Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪਿਛਲੇ ਦਿਨੀ Samrala ਨੇੜਲੇ ਪਿੰਡ ਮਾਣਕੀ ਵਿਖੇ ਤਿੰਨ ਨੌਜਵਾਨ ਜੋ ਕਿ ਰਾਤ ਨੂੰ ਇੱਕ ਮੈਡੀਕਲ ਦੁਕਾਨ ਦੇ ਬਾਹਰ ਖੜੇ ਸੀ, ਉੱਥੇ ਦੋ ਮੋਟਰਸਾਈਕਲ ਆਉਂਦੇ ਆ ਜਿਹਦੇ ਉੱਤੇ ਚਾਰ ਅਣਪਛਾਤੇ ਵਿਅਕਤੀ ਸਵਾਰ ਹੁੰਦੇ ਆ। ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਆ, ਜਿਸ ਦੇ ਵਿੱਚ ਦੋ ਨੌਜਵਾਨਾਂ ਦੇ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ ਤੇ ਉਹਨਾਂ ਨੂੰ ਤੁਰੰਤ Samrala ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦੇ ਹਾਲਤ ਗੰਭੀਰ ਦੇਖਦੇ ਹੋਏ ਚੰਡੀਗੜ੍ਹ ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਇੱਕ ਅ, ਨੌਜਵਾਨ ਦੀ ਮੌਤ ਹੋ ਜਾਂਦੀ ਆ। ਅ, ਅੱਜ ਪਿੰਡ ਵਾਸੀਆਂ ਵੱਲੋਂ Samrala ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ ਔਰ ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ Samrala ਦੇ ਮ- ਅ, ਮੁੱਖ ਚੌਂਕ ਦੇ ਵਿੱਚ ਪਿੰਡ ਵਾਸੀਆਂ ਵੱਲੋਂ, ਮਹਿਲਾਵਾਂ ਵੱਲੋਂ ਆ ਧਰਨਾ ਲਗਾਇਆ ਹੋਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਪਿੰਡ ਵਾਸੀਆਂ ਨਾਲ। ਆ ਜਿਹੜਾ ਮ- ਅ, ਮ੍ਰਿਤਕ ਨੌਜਵਾਨ ਆ, ਉਸਦੀ ਮਾਤਾ ਤੇ ਉਹਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ ਔਰ ਕਬੱਡੀ ਦਾ ਕਿਹਾ ਜਾਂਦਾ, ਪਿੰਡ ਵਾਸੀ ਕੁਝ ਪਿੰਡ ਵਾਸੀ ਕਹਿ ਰਹੇ ਕਿ ਕਬੱਡੀ ਦਾ ਪਲੇਅਰ ਸੀ ਔਰ ਆਪਣੇ ਪਿਤਾ ਦੇ ਨਾਲ ਪਲੰਬਰ ਦੇ ਕੰਮ ਤੇ ਅ, ਨਾਲ ਜਾਂਦਾ ਸੀ ਔਰ ਇਕੱਲਾ ਹੀ ਵਿਅਕਤੀ ਸੀ ਜਿਹੜਾ ਕਿ ਅ, ਕਮਾਈ ਦਾ ਸਾਧਨ ਸੀਗਾ ਇੱਕ। ਆ ਗੱਲਬਾਤ ਕਰਦੇ ਆ, ਪਰਿਵਾਰਕ ਮੈਂਬਰ ਮੌਜੂਦ ਨੇ, ਆ ਮਾਤਾ ਜੀ ਉਹਨਾਂ ਦੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਉਹਨਾਂ ਦੇ। ਅ, ਮਾਤਾ ਜੀ, ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਬਹੁਤ ਦੁੱਖ ਦੀ ਘੜੀ ਆ, ਤੁਸੀਂ ਅ, ਕੀ ਅਪੀਲ ਕਰਨਾ ਚਾਹੋਗੇ?
ਕੋਈ ਅਪੀਲ ਨਹੀਂ ਵੀਰ ਜੀ, ਮੇਰੇ ਤਾਂ ਬੱਚੇ ਨੂੰ ਇਨਸਾਫ ਚਾਹੀਦਾ ਬਸ।
ਇਕੱਲੇ ਹੀ ਸੀਗਾ ਜੀ ਬੇਟਾ?
ਛੋਟਾ ਹੀ ਬੇਟਾ, ਬਸ ਇਹੀ ਕਮਾਈ ਦਾ ਸਾਧਨ ਸਾਡੇ ਕੋਲ ਤਾਂ ਇਹੀ ਸੀ, ਇਹੀ ਉਹ ਕੰਮ ਕਾਰ ਕਰਦਾ ਸੀ, ਥੋੜਾ ਬਹੁਤਾ ਮਜ਼ਦੂਰੀ ਵਿੱਚ ਕਬੱਡੀ ਖੇਡਦਾ ਸੀ।
ਇਹ ਮਾਤਾ ਜੀ, ਮੈਰਿਡ ਸੀਗਾ, ਵਿਆਹ ਹੋਇਆ ਸੀ?
ਨਹੀਂ, ਅਨਮੈਰਿਡ ਸੀ।
ਅਨਮੈਰਿਡ ਸੀਗਾ। ਅ, ਕਿੰਨੇ ਭੈਣ ਭਾਈ ਹੈਗੇ?
ਇਹ ਦੋ ਭੈਣਾਂ ਨੇ, ਦੋ ਭਰਾ ਨੇ।
ਹੂੰ।
ਉਹ ਛੋਟਾ ਹੈ।
ਇਹ ਅ, ਕਬੱਡੀ ਦਾ ਪਲੇਅਰ ਵਗੈਰਾ ਵੀ ਸੀਗਾ, ਕਬੱਡੀ ਵਗੈਰਾ?
ਇਹ ਕਬੱਡੀ ਖੇਲਦਾ ਸੀਗਾ, ਨਾਲ ਥੋੜੀ ਬਹੁਤੀ ਮਜ਼ਦੂਰੀ ਵੀ ਕਰਦਾ ਸੀਗਾ।
ਹੂੰ।
ਸਾਡਾ ਤਾਂ ਇਹਦੇ ਨਾਲ ਹੀ ਸੀ ਸਾਰਾ ਕੁਝ, ਇਹ ਨਾਲ ਹੀ ਘਰ ਚੱਲਦਾ ਸੀ ਮੇਰਾ ਤਾਂ।
ਹੂੰ। ਅ, ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਪੁਲਿਸ ਨੂੰ?
ਮੇਰਾ ਤਾਂ ਇਹ ਵੀ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ ਬਸ, ਮੈਨੂੰ ਹੋਰ ਕੁਝ ਨਹੀਂ ਲੋੜ ਚਾਹੀਦਾ।
ਠੀਕ ਹੈ।
ਸੋ ਹੋਰ ਪਿੰਡ ਦੇ ਵਿਅਕਤੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਨੌਜਵਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ?
ਮੇਰਾ ਹੀ ਗੁਰਸ਼ਰਨ ਸਿੰਘ, ਪਿੰਡ ਮੇਰਾ ਸੰਗਤਪੁਰਾ ਜੀ।
ਸੰਗਤ।
ਹਾਂਜੀ।
ਇਹ ਕੀ ਘਟਨਾ ਹੋਈ ਕੀ ਹੈ?
ਸਰ, ਇਹ ਮੇਰਾ ਫਰੈਂਡ ਸੀਗਾ ਮੁੰਡਾ ਤੇ ਇਹਦੀ ਆਪਸੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀਗੀ।
ਜੀ। ਜੀ।
ਚਲੋ ਹਰੇਕ ਦੀ ਕਿਸੇ ਨਾ ਕਿਸੇ ਨਾਲ ਲੜਾਈ ਹੁੰਦੀ ਹੈ, ਬਟ ਇਹਦੀ ਕਿਸੇ ਨਾਲ ਕੋਈ ਨਹੀਂ ਸੀਗੀ। ਤੇ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਜੀ ਤੇ ਕਬੱਡੀ ਖੇਡਦਾ ਸੀਗਾ, ਸਕੂਲ ਟਾਈਮ ਤੋਂ ਖੇਡਦਾ ਆਉਂਦਾ ਸੀਗਾ ਜੀ।
ਓਕੇ।
ਜਿੰਨੀ ਕੁ ਇਹਦੀ ਉਮਰ ਆ, ਉਨੀ ਕੁ ਕਬੱਡੀ ਖੇਲੀ ਜਾਂਦਾ ਸੀਗਾ ਜੀ।
ਓਕੇ।
ਤੇ ਘਰ 'ਚ ਕਮਾਉਣ ਵਾਲਾ ਵੀ ਇਹੀ ਸੀਗਾ ਜੀ। ਤੇ ਅਸੀਂ ਤਾਂ ਇਹੀ ਸਰਕਾਰ ਨੂੰ ਉਮੀਦ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਭਰਾ ਨੂੰ ਤੇ ਉਹਦੀ ਫੈਮਿਲੀ ਨੂੰ ਜੀ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਜੀ, ਉਹਨਾਂ ਨਾਲ ਇਨਸਾਫ ਕੀਤਾ ਜਾਵੇ।
ਆ ਕੀ ਹੁਣ ਪੇਚ ਕਿੱਥੇ ਫਸਿਆ, ਕਿੱਥੇ ਹੋਇਆ ਵੀ ਧਰਨਾ ਤੁਸੀਂ ਅੱਜ ਲਗਾਇਆ ਇੱਥੇ, ਕੀ ਕਾਰਨ ਕੀ ਹੈ ਮੇਨ ਧਰਨਾ ਲਗਾਉਣ ਦਾ?
ਸਰਕਾਰ ਨੂੰ ਤਾਂ ਇਹੀ ਹੈ ਜੀ, ਇਨਸਾਫ ਨਹੀਂ ਮਿਲ ਰਿਹਾ ਜੀ। ਮੇਨ ਮੇਨ ਤਾਂ ਜੀ ਇਹੀ ਕਾਰਨ ਆ ਵੀ ਧਰਨਾ ਲਾਉਣ ਦਾ ਹੀ ਇਨਸਾਫ ਨਹੀਂ ਮਿਲ ਰਿਹਾ। ਪ੍ਰਸ਼ਾਸਨ, ਚਲੋ ਆਪਾਂ ਪੰਜਾਬ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ, ਜਿੱਥੇ ਤੱਕ ਉਹਨਾਂ ਦੀ ਪਹੁੰਚ ਆ ਉਹ ਕਰ ਰਹੀ ਹੈ ਕਾਰਵਾਈ ਤੇ ਬਟ ਜੋ ਮੇਨ ਅਸੀਂ ਚਾਹੁੰਦੇ ਆ ਵੀ ਸਾਡੇ ਪਰਿਵਾਰ ਨੂੰ ਤੇ ਸਾਡੇ ਭਰਾ ਨੂੰ ਇਨਸਾਫ ਮਿਲੇ ਜੀ, ਉਹ ਇਨਸਾਫ ਹਾਲੇ ਤੱਕ ਕੁਝ ਨਹੀਂ ਮਿਲਿਆ ਜੀ ਤੇ ਨਾ ਕੋਈ ਫੜਿਆ ਗਿਆ ਜੀ ਮੁਲਜ਼ਮ।
ਇਹ ਐਕਚੁਅਲ ਦੇ ਵਿੱਚ ਘਟਨਾ ਹੋਈ ਕਿੱਥੇ ਆ ਔਰ ਕਦੋਂ ਦੀ ਘਟਨਾ ਹੈ?
ਇਹ ਪਿੰਡ ਮਾਣਕੀ ਪਰਸੋਂ ਰਾਤ ਦੀ ਘਟਨਾ ਜੀ।
ਪਰਸੋਂ ਰਾਤ।
ਹਾਂਜੀ।
ਇਹ ਅਹ, ਹੋਇਆ ਕੀ ਸੀ ਐਕਚੁਅਲ ਦੇ ਵਿੱਚ?
ਪਤਾ ਨਹੀਂ ਆਪਸੀ ਕੋਈ ਪੁਰਾਣੀ ਰੰਜਿਸ਼ ਕਿਸੇ ਮੁੰਡਿਆਂ ਨਾਲ ਹੋਰ ਕੋਈ ਇਹਦੀ, ਬਟ ਕਿਸੇ ਨਾਲ ਨਹੀਂ ਸੀਗੀ। ਇਹ ਨਾਰਮਲ ਗੁਰੂ ਘਰ ਸੇਵਾ ਕਰਦਾ ਸੀ ਸ਼ਾਮ ਨੂੰ, ਕਿਉਂ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਗੁਰਪੁਰਬ ਸੀ, ਉਹਦੇ ਕਰਕੇ ਸੇਵਾ ਕਰਕੇ ਆਮ ਜਿਵੇਂ ਆਪਾਂ ਪਿੰਡਾਂ 'ਚ ਬਹਿ ਜਾਂਦੇ ਆ ਜੀ, ਤੇ ਉੱਦਾਂ ਬੈਠੇ ਸੀਗੇ ਤੇ ਚਾਰ ਅਣਪਛਾਤੇ ਬੰਦੇ ਆਏ, ਕੋਈ ਨਹੀਂ ਜਾਣਦਾ, ਕੋਈ ਵੀ ਨਹੀਂ ਜਾਣ ਰਿਹਾ ਉਹਨਾਂ ਨੂੰ ਕੌਣ ਨੇ ਉਹ ਕੌਣ ਨਹੀਂ ਹੈਗੇ। ਤੇ ਉਹ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਤੇ ਇਹਦੇ ਜਦੋਂ ਗੋਲੀ ਲੱਗੀ ਤੇ ਇਹਦੀ ਡੈਥ ਹੋ ਗਈ।
ਕੀ ਲੱਗਦਾ ਤੁਹਾਨੂੰ ਵੀ ਬਾਏ ਮਿਸਟੇਕਨ ਗਲਤੀ ਨਾਲ?
ਮਿਸਟੇਕ ਨਾਲ ਕੌਣ ਆਉਂਦਾ ਹੁੰਦਾ ਜੀ?
ਨਹੀਂ ਨਹੀਂ, ਅਹ, ਮਤਲਬ ਕਿਤੇ ਕਿਸੇ ਹੋਰ ਨੂੰ ਟਾਰਗੇਟ ਕਰਨਾ ਹੋਵੇ ਉਹਨਾਂ ਨੇ।
ਸਰ, ਉਹਨਾਂ ਨੇ ਮਤਲਬ ਦੋ ਮੁੰਡਿਆਂ ਦੇ ਗੋਲੀ ਵੱਜੀ ਹੈ ਜੀ, ਇੱਕ ਤਾਂ ਇਹਦੇ ਵੱਜੀ, ਇੱਕ ਮੁੰਡੇ ਦੇ ਹੋਰ ਵੱਜੀ ਹੈ ਜੀ।
ਉਹ ਠੀਕ ਹੈ।
ਉਹ ਵੀ ਮਾਣਕੀ ਦਾ, ਉਹ ਚਲੋ ਉਹਦੇ ਸੱਟ ਵੱਜੀ ਹੋਈ ਹੈ ਜੀ, ਗੋਲੀ ਵੱਜੀ ਹੋਈ ਆ ਤੇ ਫਿਲਹਾਲ ਉਹ ਠੀਕ ਹੈ ਜੀ, ਉਹ ਖਤਰੇ ਤੋਂ ਬਾਹਰ ਹੈ ਜੀ। ਹਾਂਜੀ।
ਬੋਡੀ ਦਾ ਸੰਸਕਾਰ ਹੋ ਗਿਆ ਜਾਂ?
ਨਹੀਂ, ਬੋਡੀ ਦਾ ਸੰਸਕਾਰ ਕੋਈ ਪੋਸਟਮਾਰਟਮ ਨਹੀਂ ਕਰਨ ਦਿੱਤਾ ਜੀ, ਵੀ ਜਦੋਂ ਆਪਾਂ ਨੂੰ ਇਨਸਾਫ ਹੀ ਨਹੀਂ ਮਿਲਿਆ ਜੀ। ਕਹਿ ਤਾਂ ਰਹੇ ਆ ਵੀ ਤੁਸੀਂ ਆਪਣਾ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰ ਦਿਓ ਜੀ, ਬਟ ਕੋਈ ਸੰਸਕਾਰ ਨਹੀਂ ਕੀਤਾ ਸੀ। ਸਾਨੂੰ ਇਨਸਾਫ ਚਾਹੀਦਾ ਸੀ, ਫਿਰ ਸੰਸਕਾਰ ਕਰਾਂਗੇ।
ਇਹ ਧਰਨਾ ਤੁਸੀਂ ਕਦੋਂ ਤੱਕ ਜਾਰੀ
ਜਦੋਂ ਤੱਕ ਇਨਸਾਫ ਨਹੀਂ ਮਿਲਦਾ ਜੀ, ਜਦੋਂ ਤੱਕ ਸਾਨੂੰ ਮੌਕੇ ਤੇ ਆ ਕੇ ਪ੍ਰਸ਼ਾਸਨ ਕਹੂਗਾ ਵੀ ਹਾਂ ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਕਾਰਵਾਈ ਕਰਾਂਗੇ, ਫਿਰ ਅਸੀਂ ਧਰਨਾ ਚੱਕਾਂਗੇ ਜੀ, ਨਹੀਂ ਕੋਈ ਚੱਕ ਧਰਨਾ ਨਹੀਂ ਚੱਕਾਂਗੇ।
ਇਹ ਲੜਕੇ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਆ, ਉਹਦਾ ਪਿਤਾ ਜੀ ਕੀ ਕੰਮ ਕਰਦੇ?
ਉਹਦੇ ਪਿਤਾ ਜੀ ਵਿੱਚੇ ਚਲੋ ਹਲਵਾਈ ਦਾ ਕੰਮ ਕਰਦੇ, ਵਿੱਚ ਪਲੰਬਰਿੰਗ ਦਾ, ਟੂਟੀ ਦਾ ਕੰਮ ਕਰਦੇ ਜੀ।
ਇਹ ਲੜਕਾ ਵੀ ਨਾਲ ਕਰਦਾ?
ਹਾਂਜੀ, ਚਲੋ ਨਾਲ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜੀ, ਕੋਈ ਏਦਾਂ ਹੋ ਨਹੀਂ ਗਾ ਜੀ, ਮਿਹਨਤ ਮਜ਼ਦੂਰੀ ਕੰਮ ਕਰਨ ਵਾਲਾ ਬੰਦਾ ਸੀਗਾ ਜੀ।
ਕੀ ਮੰਗ ਕਰਦੇ ਹੋ ਲਾਸਟ?
ਸਰ, ਸਾਨੂੰ ਇਨਸਾਫ ਚਾਹੀਦਾ ਜੀ, ਬਾਕੀ ਸਾਰੇ ਤੁਹਾਡੇ ਸਾਹਮਣੇ ਸਾਰੇ ਇਨਸਾਫ ਦੀ ਮੰਗ ਕਰ ਰਹੇ ਆ ਜੀ।
ਹਾਂ ਸਰ, ਧਰਨਾ ਲੱਗਿਆ ਹੋਇਆ ਪਿੰਡ ਮਾਣਕੀ ਵਾਸੀਆਂ ਨੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ।
ਇਹ ਇਹ ਨਹੀਂ ਸਾਡੇ ਕੋਲ। ਪਰਸੋਂ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ, ਪਰਸੋਂ ਹੀ ਅਸੀਂ ਐਫ ਆਰ ਨੰਬਰ ਜਿਹੜੀ ਤਿੰਨ ਸੌ ਸੱਤ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌਂ ਬੀਐਨਐਸ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਬੀਐਨਐਸ, ਪੱਚੀ ਜੁੰਡਾ ਨਾਲ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਨ- ਆ- ਆਪਣਾ ਨਾਮ ਨੂੰ।
ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਜ਼ਮਾਂ ਦੇ, ਪਨਾਹ ਦੇਣ ਨਾਲ ਇਹਨਾਂ ਨੂੰ ਤੇ ਪਨਾਹ ਵੀ ਦਿੰਦੇ, ਸ਼ੈਲਟਰ ਵੀ ਦਿੰਦੇ। ਅਸੀਂ ਦਸ ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅੱਡ ਅੱਡ ਟਿਕਾਣਿਆਂ ਦੇ ਰੇਡ ਕਰਨ ਲਈ ਗਈਆਂ ਹੈ। ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਹਾਂ ਵੀ ਜਿਹੜੇ ਅਸੀਂ ਦਸ ਬੰਦੇ ਕੱਲ੍ਹ ਦੇ ਅਸੀਂ ਅਰੈਸਟ ਕੀਤੇ ਆ, ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਜਿਹੜੇ ਮੁਲਜ਼ਮ ਆ, ਜਿਹੜੇ ਅਸਲੀ ਜਿਹੜੇ ਮੁਲਜ਼ਮ ਜਿਹੜੇ ਫਾਇਰਿੰਗ ਕਰਕੇ ਗਏ ਆ, ਛੇਤੀ ਹੀ ਕਾਬੂ ਕਰ ਲਏ ਜਾਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।
ਤੇ ਪਰਿਵਾਰ ਤੇ ਮ੍ਰਿਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਹੋਣ।
ਨਹੀਂ, ਅਸੀਂ ਇਹ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ, ਪਰਿਵਾਰ ਨੂੰ ਸਮਝਾ ਰਹੇ ਹਾਂ, ਕਿਉਂਕਿ ਪੋਸਟਮਾਰਟਮ ਜਿਹੜਾ ਉਹ ਵੀ ਜ਼ਰੂਰੀ ਆ, ਨਹੀਂ ਤਾਂ ਪੋਸਟਮਾਰਟਮ ਜਿੰਨਾ ਡਿਲੇ ਹੁੰਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਵੀਕ ਹੁੰਦੀ।
ਸੋ ਬਿਲਕੁਲ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆ। ਉਹਨਾਂ ਦਾ ਆਖਣਾ ਕਿ ਇਹ ਜਿਸ ਨੌਜਵਾਨ ਦੀ, ਗੁਰਿੰਦਰ ਸਿੰਘ ਦੀ ਮੌਤ ਹੋਈ ਆ, ਉਹ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ ਔਰ ਪਲੰਬਰ ਦਾ ਕੰਮ ਕਰਦਾ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਮੇਰੇ ਆਹ ਨਾਰੇ ਪਿੰਡ ਵਾਸੀਆਂ ਵੱਲੋਂ ਲਗਾਏ ਜਾ ਰਹੇ ਆ। ਪਿੰਡ ਵਾਸੀਆਂ ਦਾ ਆਖਣਾ ਕਿ ਆ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਜੂਦ ਆ। ਔਰ ਅਸੀਂ ਗੱਲਬਾਤ ਕੀਤੀ ਅ, ਗੁਰਿੰਦਰ ਸਿੰਘ ਦੇ ਅ, ਮਾਤਾ ਜੀ ਉਹਨਾਂ ਨਾਲ ਤੇ ਉਹਨਾਂ ਦੀ ਸਿਸਟਰ ਨਾਲ ਗੱਲਬਾਤ ਕੀਤੀ, ਪਰ ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਆ। ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਔਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਤੱਕ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਕਰਦੀ ਤਾਂ ਨਿਰੰਤਰ ਇਹ ਧਰਨਾ ਜਿਹੜਾ ਜਾਰੀ ਰਹੇਗਾ।
ਜਸਪ੍ਰੀਤ ਸਿੰਘ ਮੰਗਟ ਜੀ, ਹਲਕਾ ਸੰਗਠਨ ਇੰਚਾਰਜ, ਆਮ ਆਦਮੀ ਪਾਰਟੀ, ਹਲਕਾ Samrala.
Samrala ਦੇ ਮੇਨ ਚੌਂਕ ਵਿੱਚ ਅੱਜ ਪਿੰਡ ਮਾਣਕੀ ਦੇ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਹੈ ਦੋਸ਼ੀਆਂ ਦੀ ਗ੍ਰਿਫਤਾਰੀ ਮੰਗ ਨੂੰ ਲੈ ਕੇ। ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਮਾੜੀ ਘਟਨਾ ਹੋਈ ਹੈ ਪਿੰਡ ਮਾਣਕੀ 'ਚ। ਇੱਕ ਕਬੱਡੀ ਨੌਜਵਾਨ ਕਬੱਡੀ ਖਿਡਾਰੀ ਦੀ ਗੋਲੀਆਂ ਮਾਰ ਕੇ ਮੌਤ ਕਰ ਮੌਤ ਦੇ ਘਾਟ ਉਤਾਰਿਆ ਗਿਆ। ਸਾਨੂੰ ਬਹੁਤ ਦੁੱਖ ਆ। ਪੂਰੀ ਆਮ ਆਦਮੀ ਪਾਰਟੀ ਪਰਿਵਾਰ ਦੇ ਨਾਲ ਖੜ੍ਹੀ ਹੈ ਜੀ। ਅੱਜ ਪਰਿਵਾਰ ਨੇ ਧਰਨਾ ਲਾਇਆ ਸੀ, ਮੈਂ ਉਰੇ ਪਹੁੰਚਿਆ ਸੀ, ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਸਾਨੂੰ ਥੋੜ੍ਹਾ ਜਿਹਾ ਵਕਤ ਦਿਓ। ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਇੱਕ ਹਫ਼ਤੇ ਦਾ ਟਾਈਮ ਇਹਨਾਂ ਤੋਂ ਮੰਗਿਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਦੋਸ਼ੀਆਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਪਾਰਟੀ ਇਹਨਾਂ ਦੇ ਨਾਲ ਪੂਰਨ ਤੌਰ 'ਤੇ ਖੜ੍ਹੀ ਆ। ਐਮ ਐਲ ਏ ਸਾਹਿਬ ਤਰਨ ਤਾਰਨ ਇਲੈਕਸ਼ਨ ਡਿਊਟੀ ਹੋਣ ਕਰਕੇ ਉਰੇ ਨਹੀਂ ਆ ਸਕੇ, ਇਸ ਕਰਕੇ ਉਹਨਾਂ ਵੱਲੋਂ ਮੈਂ ਆਇਆ ਸੀ ਅਤੇ ਪਰਿਵਾਰ ਨੂੰ ਪੂਰਾ ਵਿਸ਼ਵਾਸ 'ਚ ਲਿਆ ਜੀ ਵੀ ਪਰਿਵਾਰ ਦਾ ਹਰ ਪੱਖ ਤੋਂ ਸਾਥ ਦਿੱਤਾ ਜਾਊਗਾ, ਦੋਸ਼ੀਆਂ 'ਤੇ ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।
ਹੁਣ ਆਸ਼ਵਾਸਨ ਮਿਲਣ ਧਰਨਾ ਖਤਮ ਹੋ ਗਿਆ?
ਹਾਂਜੀ, ਇਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਲਿਆ ਜੀ। ਅਸੀਂ ਇਹਨਾਂ ਦੇ ਨਾਲ ਆ, ਪਰਿਵਾਰ ਨਾਲ ਪੂਰੀ ਹਮਦਰਦੀ ਆ, ਹਰ ਪੱਖ ਤੋਂ ਪਰਿਵਾਰ ਨੂੰ ਸਾਥ ਦੇਵਾਂਗੇ ਅਤੇ ਛੇਤੀ ਫੜ ਕੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ ਜੀ। ਧੰਨਵਾਦ।